ਕਿਵੇਂ ਲੱਗੀ ਜੀ ਮੂਵੀ?
ਬਹੁਤ ਵਧੀਆ ਜੀ।
ਕੰਸੈਪਟ ਅੱਛਾ ਹੈ, ਜੋ ਅੱਜਕੱਲ੍ਹ ਪੰਜਾਬ 'ਚ ਹੋ ਰਿਹਾ ਉਸ ਹਿਸਾਬ ਨਾਲ ਬਹੁਤ ਅੱਛਾ ਸੀਗਾ।
ਬਹੁਤ ਵਧੀਆ, ਬਹੁਤ ਮਜ਼ਾ ਆਇਆ। ਇੱਕ ਪੰਜਾਬ ਨੂੰ ਮੈਸੇਜ ਸੀ ਕਿ ਮੁੰਡੇ ਬਾਹਰ ਨਾ ਜਾਣ, ਬੱਚੇ ਬਾਹਰ ਨਾ ਜਾਣ।
ਬਹੁਤ ਸੋਹਣੀ ਮੂਵੀ ਹੈ, ਸੁਪਰ ਡੁਪਰ ਹਿੱਟ।
Fun five, great movie.
Songs ਤਾਂ ਹੋਰ ਵੀ ਵਧੀਆ ਸੀ।
ਕੀ ਤੁਸੀਂ ਕੀ ਫੀਲ ਕਰ ਰਹੇ ਹੋ? ਐਕਸਾਈਟਮੈਂਟ ਫੀਲ ਕਰ ਰਹੇ ਹੋ, ਨਰਵਸਨੈਸ ਫੀਲ ਕਰ ਰਹੇ ਹੋ?
ਮੈਂ ਨਾ ਹੁਣ ਤੇ ਸੁੰਨ ਜਾ ਹੋ ਗਿਆ। ਮੈਨੂੰ ਨਾ ਕੋਈ ਨਾ ਤਾਂ ਖੁਸ਼ੀ ਹੈ, ਨਾ ਕੋਈ ਦੁੱਖ ਹੈ, ਨਾ ਗਮ। ਮੈਂ ਨਾ ਮੈਂ ਤੁਹਾਨੂੰ ਸਹੀ ਦੱਸਾਂ, ਮੈਨੂੰ ਲੱਗਿਆ ਮੈਂ ਮੇਰਾ ਕੰਮ ਹੋ ਗਿਆ, ਖਿੱਚੋ ਕਰਨਾ ਰੱਬ ਨੇ ਕਰਨਾ, ਮੇਰੇ ਤੋਂ ਇਹ ਹੋਣਾ ਨਹੀਂ ਇੰਨਾ ਖਿੱਚ ਲੋ ਚੱਕ ਦੋ। ਅਸੀਂ ਆਪਦਾ ਕੰਮ, ਮੈਨੂੰ ਲੱਗਦਾ ਸਾਡਾ ਕੰਮ ਆ ਲੋਕਾਂ ਤੱਕ ਫਿਲਮ ਪਹੁੰਚ ਗਈ, ਸਿਨੇਮਾ ਚ ਲੱਗੀ, ਮੇਰਾ ਕੰਮ ਹੋ ਗਿਆ, ਮੈਂ ਹੁਣ ਰਿਲੈਕਸ। ਇਹ ਤੋਂ ਪਹਿਲਾਂ ਮੈਂ ਡਰਿਆ ਹੋਇਆ ਸੀ, ਮੈਂ ਕਿਸੇ ਦਾ ਫੋਨ ਨਹੀਂ ਚੱਕ ਪਾ ਰਿਹਾ ਸੀ, ਮੇਰੇ ਨਾਲ ਬੜੀ ਦੁਨੀਆ ਨਾਰਾਜ਼ ਹੋਈ ਹੈ ਇਸ ਟਾਈਮ।
ਸੋ ਲਕਸ਼ ਨੂੰ ਇੱਥੇ ਤੱਕ ਲਿਆਉਣ ਲਈ ਮੈਨੂੰ ਲੱਗਦਾ ਸਟਰਗਲ ਤਾਂ ਬਹੁਤ ਵੱਡਾ ਸੀਗਾ, ਹਨਾ? ਪਰ ਕਿਤੇ ਨਾ ਕਿਤੇ ਜਿਸ ਤਰ੍ਹਾਂ ਦੀ ਅਸੀਂ ਜੋ ਕੌਨਫੀਡੈਂਸ ਅੱਜ ਲਕਸ਼ ਦੇ ਵਿੱਚ ਦੇਖਿਆ, ਇਹ ਜੋ ਮੋਟੀਵੇਸ਼ਨ ਦੇਖੀ ਹੈ, ਮੈਨੂੰ ਲੱਗਦਾ ਉਹ ਫਿਲਮ ਨੇ ਉਹਨੂੰ ਜਿਹੜੀ ਅੱਜ ਕੱਲੀ ਕੱਲੀ ਤਾੜੀ ਉਹਦੇ ਲਈ ਵੱਜੀ ਹੈ ਜਾਂ ਕੱਲੀ ਕੱਲੀ ਸੀਟਿੰਗ ਉਹਦੇ ਲਈ ਜਿਹੜੀ
ਮੈਂ ਦੱਸ ਦਿੰਦਾ ਜੀ, ਆ ਜਿਹੜਾ ਹੁਣ ਉਹ ਬੋਲਿਆ ਹੈ ਨਾ, ਇੰਨਾ ਤੇ ਮੈਂ ਸੋਚ ਵੀ ਨਹੀਂ ਸਕਦਾ ਇਹ ਬੋਲੂਗਾ।
ਹਾਂ,
ਅੰਬਰ ਭਾਜੀ ਦਾ ਹੱਥ ਬਹੁਤ ਵੱਡਾ ਹੁੰਦਾ ਜੀ ਹਰ ਫਿਲਮ ਦੇ ਵਿੱਚ, ਔਰ ਖਾਸ ਕਰਕੇ ਜਦੋਂ ਲਕਸ਼ ਆ ਰਿਹਾ ਸਿਨੇਮੇ ਦੇ ਉੱਪਰ, ਤਾਂ ਮੈਨੂੰ ਨਹੀਂ ਲੱਗਦਾ ਕੋਈ ਹੋਰ ਇਸ ਤਰੀਕੇ ਨਾਲ ਸਿਖਾ ਸਕਦਾ ਉਹਨਾਂ ਨੂੰ।
ਕਿਵੇਂ ਲੱਗੀ ਜੀ ਮੂਵੀ?
ਬਹੁਤ ਵਧੀਆ ਜੀ।
ਬਹੁਤ ਵਧੀਆ ਲੱਗੀ ਜੀ ਮੂਵੀ। ਬਹੁਤ ਵਧੀਆ।
ਕਿਹੋ ਜਿਹਾ ਕਨਸੈਪਟ ਲੱਗਾ ਮੂਵੀ ਦਾ?
ਕੰਸੈਪਟ ਅੱਛਾ ਹੈ, ਜੋ ਅੱਜਕੱਲ੍ਹ ਪੰਜਾਬ 'ਚ ਹੋ ਰਿਹਾ ਉਸ ਹਿਸਾਬ ਨਾਲ ਬਹੁਤ ਅੱਛਾ ਸੀਗਾ ਜੀ। ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ, ਹਾਂਜੀ।
ਲੱਗਦਾ ਹੈ ਪੈਸਾ ਵਸੂਲ ਹੈ ਮੂਵੀ? ਤੁਹਾਨੂੰ ਕਿਵੇਂ ਲੱਗੀ movie? How's the movie?
Good good. ਉਹ ਜੱਜ ਕਰ ਦੋ, ਜੱਜ।
Thank you.
ਬਹੁਤ ਵਧੀਆ, ਬਹੁਤ ਮਜ਼ਾ ਆਇਆ। ਇੱਕ ਪੰਜਾਬ ਨੂੰ ਮੈਸੇਜ ਸੀ ਕਿ ਮੁੰਡੇ ਬਾਹਰ ਨਾ ਜਾਣ, ਬੱਚੇ ਬਾਹਰ ਨਾ ਜਾਣ। ਬਾਕੀ ਉਹਨਾਂ ਦੀ ਆਪਣੀ ਸੋਚ ਹੈ, ਮੇਰਾ ਤਾਂ ਇਹ ਹੈ ਕਿ ਬਾਹਰ ਨਹੀਂ ਜਾਣਾ ਚਾਹੀਦਾ, ਇੱਥੇ ਰਹੋ, ਪੇਰੈਂਟਸ ਦੀ ਮਦਦ ਕਰੋ, ਪੇਰੈਂਟਸ ਦੇ ਨਾਲ ਰਹੋ, ਉਸ ਤੋਂ ਅਨਮੋਲ ਔਰ ਕੋਈ ਰਿਸ਼ਤਾ ਨਹੀਂ ਹੈ।
ਤੇ ਐਟ ਲਾਸਟ ਜਿਵੇਂ ਗੁਰੂਆਂ ਪੀਰਾਂ ਦੀ ਇਹ ਧਰਤੀ ਦੱਸੀ ਗਈ ਹੈ, ਹਨਾ?
ਹਾਂਜੀ, ਹਾਂਜੀ।
ਕਿਵੇਂ ਜੋੜਿਆ ਗਿਆ ਉਸ ਚੀਜ਼ ਦੇ ਨਾਲ, ਕਨਸੈਪਟ ਕਿਹੋ ਜਿਹਾ ਲੱਗਾ ਮੂਵੀ ਦਾ?
ਹਾਂਜੀ। ਅੱਛਾ ਸੀਗਾ, ਬਹੁਤ ਵਧੀਆ।
ਮੂਵੀ ਦੇ ਸੌਂਗਸ?
ਆ, ਬਹੁਤ ਘੈਂਟ।
ਬਹੁਤ ਸੋਹਣੀ ਮੂਵੀ ਹੈ, ਸੁਪਰ ਡੁਪਰ ਹਿੱਟ, ਬਹੁਤ ਸੋਹਣੀ, ਸਭ ਨੂੰ ਦੇਖਣੀ ਚਾਹੀਦੀ ਹੈ। ਫੈਮਿਲੀ ਮੂਵੀ ਹੈ, ਫਿਊਚਰ ਵਾਸਤੇ ਜਾਂ ਆਪਣੇ ਆਉਣ ਵਾਲੀ ਪੀੜ੍ਹੀ ਵਾਸਤੇ ਸੋਹਣਾ ਮੈਸੇਜ ਹੈ ਵੀ ਆਪਣੇ ਪੰਜਾਬ 'ਚ ਰਹੋ, ਅੱਗੇ ਵਾਸਤੇ ਕੁਝ ਹੋਰ ਹੀ ਪਲਾਨ ਕਰੋ, ਆਪਣੇ ਮਾਂ ਬਾਪ ਨਾਲ ਰਹੋ, ਉਹਨਾਂ ਨੂੰ ਖੁਸ਼ੀਆਂ ਬਾਰੇ ਸੋਚੋ, ਜ਼ਰੂਰੀ ਨਹੀਂ ਵੀ ਆਪਣੇ ਬਾਰੇ ਹੀ ਸੋਚਣਾ।
Fun five, great movie.
Thank you. Concept ਲੱਗਾ ਮੂਵੀ ਦਾ?
ਬਹੁਤ ਵਧੀਆ ਸੀਗਾ।
And songs?
Songs ਤਾਂ ਹੋਰ ਵੀ ਵਧੀਆ ਸੀ।
Thank you, thank you so much. So Ambar ਭਾਜੀ, ਮੈਨੂੰ ਲੱਗਦਾ ਕਿ ਤੁਹਾਡੀ ਕਲਮ ਦੇ ਅਸੀਂ ਪਹਿਲੇ ਬਹੁਤ ਵੱਡੇ ਦੀਵਾਨੇ ਸੀ, ਪਰ ਇਸ ਫਿਲਮ ਨੇ ਪ੍ਰੂਫ ਕਰ ਦਿੱਤਾ ਹੈ ਕਿ ਹੁਣ ਸਾਡੇ ਪੰਜਾਬ ਦੇ ਕਲਾਕਾਰਾਂ ਨੂੰ ਇਹੋ ਜਿਹੇ ਲੇਖਕਾਂ ਦੀ ਸੱਚੀ ਬਹੁਤ ਜ਼ਿਆਦਾ ਲੋੜ ਹੈ। So mind blowing performance, mind blowing concept.
ਤੇ ਮੈਨੂੰ ਲੱਗਦਾ ਕਿ ਐਕਟਰ, ਡਾਇਰੈਕਟਰ ਤੇ ਰਾਈਟਰ ਦੀ ਅੱਧੀ ਹਾਰਟ ਬੀਟ ਤਦੋਂ ਖਤਮ ਹੁੰਦੀ ਹੈ ਜਦੋਂ ਪ੍ਰੀਮੀਅਰ ਦਾ ਮੌਕਾ ਹੁੰਦਾ ਹੈ, ਹਨਾ? ਕਿ ਮਤਲਬ ਉਹ ਹਾਰਟ ਬੀਟ, ਉਹ ਨਰਵਸਨੈਸ। ਸੋ ਫਿਲਹਾਲ ਕੀ ਕੀ ਤੁਸੀਂ ਕੀ ਫੀਲ ਕਰ ਰਹੇ ਹੋ? ਐਕਸਾਈਟਮੈਂਟ ਫੀਲ ਕਰ ਰਹੇ ਹੋ, ਨਰਵਸਨੈਸ ਫੀਲ ਕਰ ਰਹੇ ਹੋ, ਕੀ ਮਤਲਬ ਕੀ ਅੰਦਰ ਦੇ ਖਿਆਲ ਨੇ?
ਮੈਂ ਨਾ ਹੁਣ ਤੇ ਸੁੰਨ ਜਾ ਹੋ ਗਿਆ, ਮੈਨੂੰ ਨਾ ਕੋਈ ਨਾ ਤਾਂ ਫੀ- ਖੁਸ਼ੀ ਹੈ, ਨਾ ਕੋਈ ਦੁੱਖ ਹੈ, ਨਾ ਗਮ। ਮੈਂ ਨਾ ਅਸਲ 'ਚ ਕੀ ਹੈ ਨਾ, ਜਿਹੜਾ ਸਾਡਾ ਜਿਹੜਾ ਪ੍ਰੈਸ਼ਰ ਹੁੰਦਾ ਨਾ, ਇਹ ਇੰਨਾ ਪ੍ਰੈਸ਼ਰ ਹੁੰਦਾ ਦੋ ਸਾਲ ਦਾ ਨਾ, ਉਹ ਜਦੋਂ ਆਡੀਅੰਸ ਦਾ ਜੋ ਰਿਐਕਸ਼ਨ ਆਇਆ, ਫਿਰ ਨਾ ਇੱਕ ਵਾਰੀ ਬੰਦਾ ਰਿਲੀਫ 'ਚ ਜਾਂਦਾ, ਸ਼ਾਂਤ ਹੁੰਦਾ, ਰਿਲੈਕਸ ਜਿਹਾ ਹੋ ਜਾਂਦਾ ਵੀ ਹੁਣ ਮੈਨੂੰ ਮੈਨੂੰ ਲੱਗਦਾ ਵੀ ਮੈਂ ਨਾ ਜਿਵੇਂ ਬਾਈ ਕਹਿ ਕੇ ਗਿਆ ਵੀ ਪ੍ਰਮੋਸ਼ਨ ਖਿੱਚ ਦੋ, ਕਰ ਦੋ, ਮੈਂ ਤੁਹਾਨੂੰ ਸਹੀ ਦੱਸਾਂ, ਮੈਨੂੰ ਲੱਗਿਆ ਮੈਂ ਮੇਰਾ ਕੰਮ ਹੋ ਗਿਆ, ਖਿੱਚੋ ਕਰਨਾ ਰੱਬ ਨੇ ਕਰਨਾ, ਮੇਰੇ ਤੋਂ ਇਹ ਹੋਣਾ ਨਹੀਂ ਇੰਨਾ, ਖਿੱਚ ਲੋ, ਚੱਕ ਦੋ।
ਹੂੰ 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 ਹਾਂ
ਫ- ਅਸੀਂ ਆਪਦਾ ਕੰਮ, ਮੈਨੂੰ ਲੱਗਦਾ ਸਾਡਾ ਕੰਮ ਆ ਲੋਕਾਂ ਤੱਕ ਫਿਲਮ ਪਹੁੰਚ ਗਈ, ਸਿਨੇਮਾ ਚ ਲੱਗੀ, ਮੇਰਾ ਕੰਮ ਹੋ ਗਿਆ, ਮੈਂ ਹੁਣ ਰਿਲੈਕਸ।
ਹੂੰ
ਇਦੋਂ ਪਹਿਲਾਂ ਮੈਂ ਡਰਿਆ ਹੋਇਆ ਸੀ, ਮੈਂ ਕਿਸੇ ਦਾ ਫੋਨ ਨਹੀਂ ਚੱਕ ਪਾ ਰਿਹਾ ਸੀ, ਮੇਰੇ ਨਾਲ ਬੜੀ ਦੁਨੀਆ ਨਾਰਾਜ਼ ਹੋਈ ਹੈ ਇਸ ਟਾਈਮ, ਬੜੇ ਦੁਨੀਆ ਨੂੰ ਵਹਿਮ ਹੋਇਆ ਕਿ ਕਨਫਿਊਜ਼ਨ ਹੋਇਆ ਕਿ ਗੱਲ ਨਹੀਂ ਕਰਦਾ ਇਹ ਇੱਦਾਂ ਉੱਦਾਂ, ਪਰ ਉਹਨਾਂ ਨੂੰ ਨਹੀਂ ਪਤਾ।
ਹੂੰ ਹੂੰ ਹੂੰ
ਹੁਣ ਮੈਂ ਕਹੂੰਗਾ, ਦੱਸੂਗਾ ਕਿ ਮੈਂ ਭਾਈ ਇੱਕ ਇੱਕ ਪਲ ਕਿੱਥੇ ਫਸਿਆ ਸੀ, ਕਿੰਨਾ ਬਿਜ਼ੀ ਸੀਗਾ।
ਹੂੰ
ਔਰ ਡੈਫੀਨੇਟਲੀ ਫਿਲਮ ਪ੍ਰੋਡਿਊਸ ਕਰਨਾ ਹੋਰ ਵੱਡਾ ਕੰਮ ਹੈ, ਘੱਟੋ ਘੱਟ ਤੁਹਾਨੂੰ ਡੇਢ ਦੋ ਸੌ ਬੰਦਾ ਚਾਹੀਦਾ ਹੈ।
ਹੂੰ
ਜਿਹੜਾ ਕੰਮ ਅਸੀਂ ਇੱਕ ਦੋ ਬੰ- ਮਤਲਬ ਇੱਕ ਮੈਂ, ਇੱਕ ਖੁਸ਼ਬੀਰ ਤੇ ਇੱਕ ਸਾਡੇ ਘਰ ਦੇ ਤਿੰਨ ਚਾਰ ਬੰਦਿਆਂ ਨੇ ਕੀਤਾ।
ਹੂੰ ਜੀ ਹਾਂ
ਬਹੁਤ ਵੱਡਾ ਕੰਮ ਸੀ, ਬਹੁਤ ਸੋਹਣੀ ਟੀਮ, ਵਕੀਲ ਵਕੀਲ ਹੈ ਆਪਣਾ ਅ, ਵਰੁਣ ਹੈ, ਸੋ ਇਹ ਤਿੰਨ ਚਾਰ ਬੰਦਿਆਂ ਨੇ ਬਹੁਤ ਸੋਹਣਾ ਕੰਮ ਕੀਤਾ ਜੀ।
ਹੂੰ ਹੂੰ ਹਾਂ, ਸੋ ਲਕਸ਼ ਨੂੰ ਇੱਥੇ ਤੱਕ ਲਿਆਉਣ ਲਈ ਮੈਨੂੰ ਲੱਗਦਾ ਸਟਰਗਲ ਤਾਂ ਬਹੁਤ ਵੱਡਾ ਸੀਗਾ, ਹਨਾ? ਪਰ ਕਿਤੇ ਨਾ ਕਿਤੇ ਜਿਸ ਤਰ੍ਹਾਂ ਦੀ ਅਸੀਂ ਜੋ ਕੌਨਫੀਡੈਂਸ ਅੱਜ ਲਕਸ਼ ਦੇ ਵਿੱਚ ਦੇਖਿਆ, ਇਹ ਜੋ ਮੋਟੀਵੇਸ਼ਨ ਦੇਖੀ ਹੈ, ਮੈਨੂੰ ਲੱਗਦਾ ਉਹ ਫਿਲਮ ਨੇ ਉਹਨੂੰ ਜਿਹੜੀ ਅੱਜ ਕੱਲੀ ਕੱਲੀ ਤਾੜੀ ਉਹਦੇ ਲਈ ਵੱਜੀ ਹੈ ਜਾਂ ਕੱਲੀ ਕੱਲੀ ਸੀਟਿੰਗ ਉਹਦੇ ਲਈ ਜਿਹੜੀ ਵੱਜੀ ਅੱਜ।
ਮੈਂ ਤੁਹਾਨੂੰ ਦੱਸ ਦਿੰਦਾ ਮੈਂ ਦੱਸ ਦਿੰਦਾ ਜੀ, ਆ ਜਿਹੜਾ ਹੁਣ ਉਹ ਬੋਲਿਆ ਹੈ ਨਾ, ਇੰਨਾ ਤੇ ਮੈਂ ਸੋਚ ਵੀ ਨਹੀਂ ਸਕਦਾ ਇਹ ਬੋਲੂਗਾ, ਤੇ ਇਹਦਾ ਮਤਲਬ ਉਹਨੂੰ ਤਾੜੀ ਨੇ ਦੇਤਾ ਹੌਸਲਾ,
ਹਾਂ, ਦਿੱਤਾ ਹੌਸਲਾ, ਹਨਾ? ਮੈਨੂੰ ਮਤਲਬ ਭਾਈ ਦੇਖੋ, ਇਹ ਤਾੜੀ ਕਿੰਨੀ ਬਾਕਮਾਲ ਚੀਜ਼ ਹੈ, ਹਨਾ?
ਉਹ ਤਾਂ ਕਾਬੂ ਨਹੀਂ ਆ ਰਿਹਾ ਹੋ ਗਿਆ, ਉਹ ਮਾਈਕ ਲੱਭ ਲੱਭ ਇੰਟਰਵਿਊ ਕਰ ਰਿਹਾ, ਉਹ ਗੱਲ ਨਹੀਂ ਕਰਦਾ ਹੀ ਕਿਸੇ ਨਾਲ।
ਮਤਲਬ ਮਤਲਬ ਭਾਜੀ, ਹਾਂ, ਸੋ ਭਾਜੀ ਆਪਾਂ ਇਹ ਚੀਜ਼ ਕਹਿ ਸਕਦੇ ਹਾਂ ਕਿ ਇਹ ਤਾੜੀਆਂ ਤੇ ਸੀਟੀਆਂ ਜਿੰਨਾ ਇੱਕ ਮੁੱਖ ਕਲਾਕਾਰ ਨੂੰ ਅਹਿਮੀਅਤ ਦਿੰਦੀਆਂ ਨੇ, ਉਹਨੇ ਨਵਾਂ ਕਲਾਕਾਰ ਨੂੰ ਵੀ ਓਨਾ ਹੀ ਉਚਾਈਆਂ ਤੇ ਪਹੁੰਚਾਉਂਦੀਆਂ ਨੇ।
ਨਹੀਂ ਜੀ, ਬਿਲਕੁਲ। ਮੈਂ ਇਹ ਗੱਲ ਕਰਨੀ ਕਿ ਅੰਬਰ ਭਾਜੀ ਦਾ ਹੱਥ ਬਹੁਤ ਵੱਡਾ ਹੁੰਦਾ ਜੀ ਹਰ ਫਿਲਮ ਦੇ ਵਿੱਚ, ਔਰ ਖਾਸ ਕਰਕੇ ਜਦੋਂ ਅ, ਲਕਸ਼ ਆ ਰਿਹਾ ਸਿਨੇਮੇ ਦੇ ਉੱਪਰ, ਤਾਂ ਮੈਨੂੰ ਨਹੀਂ ਲੱਗਦਾ ਕੋਈ ਹੋਰ ਇਸ ਤਰੀਕੇ ਨਾਲ ਭਾ ਸਿਖਾ ਸਕਦਾ ਉਹਨਾਂ ਨੂੰ।
ਬਹੁਤ ਨਹੀਂ, ਉਹ ਬਹੁਤ ਡੀਪ ਆ ਸਾਡਾ ਬੰਦਾ, ਮੈਂ ਤੁਹਾਨੂੰ ਸਹੀ ਦੱਸਦਾ, ਉਹ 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 ਮੈਂ ਬਹੁਤ ਇੰਟਰਵਿਊ 'ਚ ਜ਼ਿਕਰ ਕਰ ਚੁੱਕਿਆ। ਉਹ ਹੁਣ ਮੈਨੂੰ ਹਿਸਾਬ ਆਇਆ ਵੀ ਉਹਨੇ ਵੀ ਆਪਣੇ ਆਪ ਤੇ ਕਿੰਨਾ ਪ੍ਰੈਸ਼ਰ ਲਿਆ ਹੋਇਆ ਸੀਗਾ ਇਸ ਫਿਲਮ ਦਾ।
ਹਾਂ
ਸੋ ਕਈ ਵਾਰੀ ਨਾ ਤੁਹਾਨੂੰ ਲੱਗਦਾ ਹੁੰਦਾ ਵੀ ਯਾਰ ਬੱਚੇ ਆਏ ਆਏ ਆ ਨਾ, ਬਟ ਐਕਚੁਅਲੀ ਉਹ ਬੰਦੇ ਨੇ, ਤੁਸੀਂ ਫਿਲਮ ਦੇਖੀ ਹੈ ਨਾ, ਮੈਂ ਕਹਿੰਦਾ ਵੀ ਇਹ ਨਹੀਂ ਹੈ ਬੰਦੇ ਲੱਗਦਾ ਯਾਰ ਏਜ ਆ, ਨੈਚੁਰਲ ਇਦਾਂ ਕਰਦਾ ਪਿਆ, ਉਹਦੀ ਏਜ ਹੀ ਹੈ, ਨਹੀਂ, ਉਹਨੇ ਸਭ ਕੀਤਾ।
ਹੂੰ ਹਾਂਜੀ ਹਾਂਜੀ। ਹਾਂ ਹੂੰ
ਉਹ ਇਹ ਸਾਨੂੰ ਹੁਣ ਪਤਾ ਲੱਗਦਾ ਵੀ ਉਹ ਇਦਾਂ ਤਾਂ ਹੈ ਨਹੀਂ ਅਸਲ 'ਚ ਜਿੰਨਾ ਮਾਸੂਮ ਲੱਗਿਆ।
ਬਿਲਕੁਲ। ਸੋ ਟਾਈਮ ਘੱਟ ਹੋਣ ਦੇ ਚੱਲਦੇ ਮੈਂ ਚਾਹਾਂਗੀ ਬਾਕੀ ਵੀ ਮੌਕਾ ਦੇਖਣ। ਸੋ ਬਹੁਤ ਸਾਰੀਆਂ ਦੁਆਵਾਂ ਤੁਹਾਨੂੰ ਤੁਹਾਡੀ ਫਿਲਮ ਦੇ ਲਈ, ਔਰ ਉਮੀਦ ਇਹੀ ਕਰਾਂਗੇ ਕਿ ਇਹ ਫਿਲਮ ਜਿਹੜੀ ਸੁਪਰ ਡੂਪਰ ਹਿੱਟ ਜਾਵੇ ਤੇ ਸਾਡੇ ਪੰਜਾਬੀ ਸਿਨੇਮਾ ਨੂੰ ਇੱਕ ਨਵਾਂ ਰਾਹ ਜ਼ਰੂਰ ਦਿਖਾਵੇ। ਸੋ thank you ਬਾਜੀ and wish all the very best.
Thank you so much ਜੀ। ਇਹ ਤੁਸੀਂ ਲੋਕਾਂ ਤੱਕ ਪਹੁੰਚਾਣੀ ਹੈ ਜੀ, ਮੇਰੇ ਤੋਂ ਤਾਂ ਹੁਣ ਮੇਰਾ ਤਾਂ ਮੇਰੇ ਤੋਂ ਤਾਂ ਆਉਂਦੀਆਂ ਨਹੀਂ ਗੱਲਾਂ ਇਹ, ਤੇ ਬਸ ਬਸ ਇਹ ਹੈ ਵੀ ਜਿਹੜਾ ਬੰਦਾ ਵੇਖੇ, ਜਿਵੇਂ ਉਹਨੂੰ ਜਿ- ਜਿਵੇਂ ਦੀ ਲੱਗਦੀ ਹੈ, ਉਹ ਜਾ ਕੇ ਅੱਗੇ ਬੰਦੇ ਨੂੰ ਦੱਸੇ।
ਹਾਂ ਜੀ।
ਬਾਬਾ ਸੁੱਖ ਰੱਖੇ, ਸਾਰੇ ਵਧੀਆ ਮਿਹਨਤ ਕਰਦੇ ਆ, ਸਾਰਿਆਂ ਦੀ ਫਿਲਮਾਂ ਸਫਲ ਹੋਣ।
ਬਿਲਕੁਲ, thank you so much, thank you, thank you.
Thank you.